ਆ ਜਾ ਓਏ,
ਪੈ ਗਿਆ, ਪੈ ਗਿਆ, ਡੰਡੀ ਪੈ ਗਿਆ ਨਾ।
ਆ ਜਾ ਆ ਜਾ।
ਸ਼ਹਿਜ਼ਾਦੇ
ਮੋੜ ਲਈ, ਮੋੜ ਲਈ ਉਰੀ ਤੇ ਮੋੜ ਲਿਆ, ਮੋੜ ਲਿਆ ਘੋੜੀ। ਸ਼ਾਬਾਸ਼ ਤੇਰੇ, ਆ ਲਾਉਂਦਾ ਰੰਗ ਅੱਜ।
ਆਇਆ।
ਚੱਲ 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 ਚੱਲ, ਮੈਂ ਤੁਰੀ ਆ, ਕੋਈ ਨਾ ਰਾਹ ਤੁਰੀ ਆ।
ਨਹੀਂ ਨਹੀਂ, ਮੈਨੂੰ ਕੰਡਿਆਲਾ ਉਹਦਾ ਨਹੀਂ ਨਾ ਪਤਾ ਆ ਕੇ ਕਿੱਧਰ ਤੇ
ਉਹ ਨਹੀਂ ਨਹੀਂ, ਕੰਡਿਆਲਾ ਨਹੀਂ ਆਉਂਦਾ, ਲੈ ਫੜ ਕੇ ਝਿੜਕਦੇ ਇੰਨਾ ਨਹੀਂ ਕੁਛ ਕਹਿੰਦਾ। ਆ ਜਾ ਓਏ, ਆ ਦੇਖ, ਆ ਜਾ ਆ ਜਾ ਆ ਜਾ। ਆਏ ਖੋਲ ਸਰੀਰ ਆ, ਸ਼ਾਬਾ ਮੇਰਾ ਪੁੱਤ। ਚੱਲ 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 ਚੱਲ।
ਹੋਲੇ ਮਸਤ ਬਾਈ ਹੋਲੇ।
ਹੋ ਗਿਆ ਨਜ਼ਾਰਾ, ਆ ਗਿਆ।
ਹੋਰ
ਆਈ ਚੀਜ਼ ਚਾਹੁੰਦੀ ਸੀ ਆਪਾਂ। ਹੁਣ ਮੈਨੂੰ ਕੋਈ ਚੱਕਰ ਨਹੀਂ ਹੈਗਾ ਇਸ਼ੂ, ਹੁਣ ਮੈਂ ਜਾਂ ਮਰਜ਼ੀ ਲਿਜਾ ਸਕਦਾ ਹਨਾ। ਚੱਲ ਮੁੜ ਜਾ।
ਆ ਜਾ ਆ ਜਾ ਆ ਜਾ
ਇਹਦਾ ਐਂ ਜੀ ਲੱਗਣਾ ਇੱਕ ਅੱਧਾ ਦਿਨ ਇਹ ਗੱਲ। ਚੱਲ ਪੁੱਤ, ਖਾ ਲਾ ਖਾ ਲਾ, ਖੱਬਲ ਖਾ ਲਾ। ਆਏ ਨਾ ਇਸ਼ੂ ਝਿੜਕੀ ਨਾ ਬਸ, ਤੇਰੇ ਕੋਲ ਨਹੀਂ ਆਉਂਦਾ, ਐ ਸਦਾਈ ਥੋੜੀ ਆ ਵੀ ਵਿੱਚ ਵੱਜੂ ਆ ਕੇ। ਹਟ ਜਾ, ਚੱਲ। ਕੁਛ ਨਹੀਂ ਕਹਿੰਦਾ, ਕੁਛ ਨਹੀਂ ਕਹਿੰਦਾ।
ਆ ਜਾ।
ਨਹੀਂ ਕੁਛ ਕਹਿੰਦਾ, ਡਰਦਾ ਕਾਹਦੇ ਤੋਂ? ਹੁਣ ਤਾਂ ਉਹਨੇ ਕੱਦਾ ਦਲੱਤਾ ਚੱਲਦਾ ਨਾ ਹੁੰਦਾ, ਉਹਦਾ ਮੱਤ ਦਾ ਹੁਣ। ਸ਼ਾਬਾ ਸ਼ਾਬਾ ਮੇਰਾ ਪੁੱਤ। ਆਈ ਚੱਲ, ਆ ਫੜ ਇਸ਼ੂ, ਕੁਝ ਨਹੀਂ ਕਰਦਾ ਇਹਨੂੰ। ਉਹ ਉਧਰ ਨੂੰ ਦੇਖ, ਉਹ ਵਿੱਚ ਸ਼ਾਬਾਸ਼ ਸ਼ਾਬਾਸ਼ ਮੇਰਾ ਪੁੱਤ। ਤੇ ਜਾਂਦੇ ਆ ਘੁੰਮ ਲਾ ਅੱਜ। ਆ ਜਾ ਤੁਰੀ ਜਾ, ਆ ਜਾ ਆ ਜਾ ਨਾਲੇ ਮੁੰਡਿਆ। ਬੂਟਿਆਂ 'ਚ ਨਾ ਵੱਜੀ। ਹੌਲੀ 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 ਹੌਲੀ, ਚੱਲ ਚੱਲ ਤੁਰੀ ਜਾ। ਲੈ ਹਾਂ, ਡਰਦਾ ਦੇਖ ਲੈ ਕਿੱਕਣਾ।
ਮੈਂ ਕਿਹਾ ਉਹਨੂੰ ਨੱਗੇ ਆਂਦੇ।
ਨਹੀਂ, ਆਪੇ ਜਾਣਾ ਉਹਨੇ। ਹੁਣ ਬਸ ਇੱਕ ਡਰ ਰਹਿ ਗਿਆ ਕੁੱਤਿਆਂ ਦਾ। ਇਹਦਾ ਕੁੱਤਿਆਂ ਦੇ ਡਰ ਜਾ ਚੁਕਾਉਣਾ। ਕਈ ਵਾਰ ਕੁੱਤੇ ਮਗਰ ਪੈ ਗਏ, ਫਿਰ ਇਹਨੇ ਭੱਜਣਾ ਨੱਠਣਾ। ਆ ਜਾ ਆ ਜਾ। ਐ ਨੀ ਡੰਡੀ ਪੈ ਸਕਦਾ ਘੋੜੀ ਛੱਡ ਕੇ। ਇਹਨੇ ਮੁੜ ਜਾਣਾ। ਇਹ ਹੱਥ 2 ਕੁ ਕਿੱਲੇ ਹੁੰਦੇ ਆ ਜੀ ਉਹਦੇ, 2 ਕਿੱਲੇ ਨੇ ਦੂਰ ਜਾਣਾ, ਫੇਰ ਕੋਲ ਆ ਜਾਣਾ। ਇੱਧਰ ਹੋ ਜਾ ਜੰਟੀ, ਇਹਦੀ ਨਹੀਂ ਸਾਈਡ ਤੇ ਬਸ।
ਅੱਜ ਬਾਈ ਨਾ
ਨਹੀਂ ਨਹੀਂ, ਕੁਛ ਨਹੀਂ ਕਹਿਣਾ। ਆ ਸ਼ਾਬਾ ਮੇਰਾ ਪੁੱਤ। ਦੇਖ ਦੇਖ ਦੇਖ, ਚੱਲ ਚੱਲ, ਆ ਜਾ ਆ ਜਾ ਮੁੰਡਿਆ।
ਇਹ ਲਗਾਉਣਾ ਦਾ। ਬਸ। ਤੇਰੀ ਦੀ। ਹਾਲਾਤ ਤਾਂ ਮੋਢਾ ਫੇਰ ਦੋ ਵਾਰੀ ਹਿੱਲ ਗਿਆ ਅੱਜ। ਮੇਰਾ ਮੋਢਾ ਉੱਤਰ ਜਾਂਦਾ ਯਾਰ।
ਹੀਰੇ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ Heera 855 ਤੇ। ਤੇ ਬਾਕੀ ਬਈ ਛਿੱਟਾ ਲਾਉਣ ਲੱਗੇ ਆ। ਤੇ ਚਾਚੇ ਨੇ ਹਟਿਆ ਨਹੀਂ, ਚਾਚਾ ਕਹਿੰਦਾ ਬੀਜ ਦੇ ਦੂ ਜਵਾ, ਬੀਜ ਹਟੀ ਨਾ। ਮੇਰੇ ਦੀ ਸਲਾਹ ਦੀ ਐਂ ਸੀ ਵੀ ਚਲੋ ਖੇਤ ਛੱਡ ਦਈਏ ਵਾਹ ਕੇ, ਵੀ ਇਹ 'ਚ ਰੇਹ ਪਾਣੀ ਪਾ ਕੇ ਐਨ ਵਧੀਆ ਵੀ ਵਾਹੀਆਂ ਵੂਹੀਆਂ ਕਰਕੇ ਫਿਰ ਗੰਨਾ ਲਾ ਦਾਂਗੇ, ਕਿਉਂਕਿ ਹੁਣ ਜਵੇ ਦਾ ਵੀ ਰੇਟ ਦਾ ਪਤਾ ਨਹੀਂ ਹੈਗਾ। ਤੇ ਫਿਰ ਮੈਨੂੰ ਆਏਂ ਆ ਵੀ ਬੂਟੇ ਜਿਕਣਾ ਪਿਛਲੀ ਵਾਰੀ ਕੰਮ ਹੋਇਆ, ਉਹ ਕੰਮ ਨਾ ਹੋ ਜਾਵੇ। ਤਾਂ ਕਰਕੇ ਆਪਾਂ ਹੁਣ ਚਾਚੇ ਦੇ ਕਹਿਣ ਪਰ ਭਾਈ ਲੱਗੇ ਆ ਬੀਜਣ ਜਵਾ। ਤੇ ਚਾਚਾ ਹਟਿਆ ਨਹੀਂ, ਚਾਚੇ ਨੇ ਕੱਲ੍ਹ ਜ਼ੋਰ ਪੂਰਾ ਪਾ ਕੇ ਕਹਿੰਦਾ ਬਿਜਾਈ ਕਰਦੇ ਜਵੇ ਦੀ, ਤੇ ਹੁਣ ਲੱਗੇ ਆ। ਬਾਕੀ ਗਿੱਲ ਗੁੱਲ ਵਾਧੂ ਆ ਉਰੇ। ਪਹਿਲਾਂ ਉੱਪਰ ਤਾਂ ਐਨ ਜਮਾਂ ਹੀ ਸੁੱਕਾ ਲੱਗਦਾ ਤਾ, ਇਹ ਬੂਟਿਆਂ ਕਰਕੇ ਬਈ ਗਿੱਲ ਰਹਿ ਗਈ ਉਰੇ। ਉਹ ਦੇਖੋ ਪਰਲੀ ਸਾਈਡ ਵੀ ਸਾਰੇ ਗਿੱਲ ਐਨ ਵਧੀਆ ਪੂਰੀ। ਤੇ ਆਪਾਂ ਬਿਜਾਈ ਕਰਨ ਲੱਗੇ। ਤੇ ਇੱਕ ਬੰਦਾ ਰੱਖਿਆ ਹੋਇਆ ਤਾ ਭਾਈ, ਇਹ ਸਾਡੇ ਪਿੰਡ ਪਹਿਲਾਂ ਰਹਿੰਦਾ ਤਾ, ਉਰੀ ਪਲਿਆ ਛੋਟਾ ਜਿਹਾ। ਇਹਦਾ ਬਾਪੂ ਉਰੇ ਹੀ ਹੁੰਦਾ ਤਾ, ਇਹ ਮੋਟਰ ਪਰ ਰਹਿੰਦਾ। ਕੀ ਹਾਲ ਆ ਮੁੰਡਿਆ ਤੇਰਾ? ਹੋ, ਕੀ ਹਾਲ ਆ ਮੈਂ ਕਿਹਾ ਤੇਰਾ?
ਵਧੀਆ ਜੀ।
ਠੀਕ ਆ?
ਹਾਂਜੀ, ਹਾਂਜੀ।
ਤੇ ਕੱਲ੍ਹ ਇਹਨੇ ਭਾਈ ਮੁੰਡੇ ਵੱਟਾਂ ਵੁੱਟਾਂ ਦਾ ਕੰਮ ਖਿੱਚਦਾ ਤਾ, ਖਾਲਾਂ ਖੂਲਾਂ ਕਰਤੀਆਂ ਨੇ ਸੈੱਟ। ਤੇ ਅੱਜ ਰਹਿੰਦੀਆਂ ਕੰਮ। ਤੇ ਮੈਂ ਕਿਹਾ ਪਹਿਲਾਂ ਆਪਾਂ ਛਿੱਟਾ ਲਾ ਦਿੰਦੇ ਹਾਂ, ਡਾਈ ਦਾ ਲਾ ਦੂੰਗਾ ਮੈਂ, ਬੀਜ ਦਾ ਲਾਉਣਾ। ਹੈਂ? ਹਾਂ, ਸਾਰਾ ਆਪਣਾ ਹੀ ਆ ਬਾਹਿਆ ਵਾ ਜਿਹੜਾ, ਉਹ ਪਰਾਂ ਛੋਟੀ ਖੱਤੀ ਆ ਇੱਕ। ਬਾਈ ਇੱਥੇ ਤੇ ਹੀ ਲੱਗ ਜਾ। ਨਹੀਂ, ਉਹ ਸਾਈਡ ਤੇ ਲੱਗ ਜਾ, ਉੱਧਰ ਤੇ ਪਾਉਂਦਾ ਆ ਜਾ, ਉਹ ਛੋਟੀ ਖੱਤੀ ਚੋਂ। ਉਹਦੇ ਚੋਂ ਪਾ ਕੇ ਫਿਰ ਇੱਧਰ ਆ ਜੀਂ। ਉਹ ਵੀ ਆਪਣੀ ਵਾਲੀ ਉਹ ਆ ਖੱਤੀ, ਉਹ ਜਿਹੜਾ ਬਾਹਿਆ ਵਾ ਨਾਲ। ਹਾਂ, ਜਿੱਧਰ ਮਰਜੀ ਆ, ਇਹ ਚ ਪਾ ਲਾ ਪਹਿਲਾਂ ਤੂੰ, ਫਿਰ ਮੈਂ ਇਹਨੂੰ ਵਾਹੁਣ ਲੱਗ ਜਾਊਂਗਾ, ਫਿਰ ਤੂੰ ਉੱਧਰ ਲਾਈ ਜਾਈਂ ਛਿੱਟਾ। ਤੇ ਛਿੱਟਾ ਛੁੱਟਾ ਵਧੀਆ ਲਾ ਲੈਂਦਾ ਬਾਈ ਇਹ ਕਹਿੰਦਾ। ਤਾਂ ਹੁਣ ਡਾਏ ਦਾ ਦੇਣ ਲੱਗਿਆ, ਆਪਾਂ ਲਾਉਨੇ ਆ ਫਿਰ। ਜਵੇ ਦਾ ਰਾਤ ਲੈ ਆਂਦਾ ਤਾ ਜਵਾ, ਵਧੀਆ ਵਾਲਾ ਲੈ ਕੇ ਆਂਦਾ ਐਨ। ਤੇ 3500 ਰੁਪਏ ਦਾ ਪਿਆ ਆਪਾਂ ਨੂੰ, 65 ਰੁਪਏ ਕਿੱਲੋ ਆ ਇਹ। ਉਹੀ 8 ਕੁ ਵਿੱਘੇ ਜਗ੍ਹਾ ਹੈਗੀ ਆ, 55 ਕਿੱਲੋ ਲੈ ਆਂਦਾ, 25-25 ਕਿੱਲੋ ਥੈਲੀਆਂ ਤੇ 10 ਕੁ ਕਿੱਲੋ ਨਾ, 5 ਕਿੱਲੋ ਉੱਧਰ।
ਚਲੋ ਜੀ, ਬਾਕੀ ਤੁਹਾਨੂੰ ਦਿਖਾਉਂਦੇ ਆ ਫਿਰ। ਦੇ ਲਿਆ ਛਿੱਟਾ, ਟਾਈਮ ਨਾਲ ਬੀਜੀ ਆ, ਉਸ ਵੀ ਚੰਗੀ ਪਈ ਵੀ ਆ ਹੁਣ ਬੂਟਿਆਂ ਕਰਕੇ ਉਸ ਤਾਂ ਉਰੇ ਉਤਰਦੀ ਹੋਣੀ ਵੈਸੇ। ਤੇ ਜਾਨੂੰ ਚਲੋ ਕਰਦੇ ਆ ਆਪਾਂ ਫਿਰ। ਹਾਂਜੀ ਬਈ, ਆਪਾਂ ਨੇ ਕਰਤੀ ਇੱਧਰ ਬਾਹੀ। ਤੇ ਬਾਕੀ ਹੁਣ ਚੱਲਦੇ ਆਪਾਂ ਜਿਹੜੀ ਪਿੰਡ ਵਾਲੀ ਮੋਟਰ ਪਰ ਉਹ ਕਰਨਾ ਹੈ, ਘੋੜਿਆਂ ਜੋਗਾ ਜਵਾ ਰੱਖਣਾ, ਉਹ ਬੀਜ ਦੀ ਉਹ ਰੱਖ ਲਿਆ ਤਾਂ ਬੀਜ ਆਪਾਂ ਨੇ। ਤੇ ਹੁਣ ਵੱਟਾਂ ਵੁੱਟਾਂ ਪਾ ਜਾਈਏ। ਬਾਕੀ ਘਰਾਂ ਰੰਗ ਵਾਲੇ ਵੀ ਪਹੁੰਚ ਗਏ। ਅੱਜ ਰੰਗ ਕਰਨਾ ਬਈ ਟਰਾਲੇ ਨੂੰ ਵੀ, ਟਰਾਲਾ ਸੈਲਰ 'ਚ ਖੜਾ ਤੇ ਉਹਨੂੰ ਵੀ ਲੈ ਕੇ ਆਉਣਾ ਹੁਣ ਜਾ ਕੇ। ਬਸ ਦਮਾਂ ਦਮ ਕੰਮ, ਡੇਲੀ ਦੀ ਭੱਜ ਨੱਠ ਰਹਿੰਦੀ ਉਹ ਆ। ਤੇ ਮੈਂ ਸੋਚਦਾ ਮੈਂ ਚੱਲ ਕੱਲ੍ਹ ਨੂੰ ਆ ਜਾਣਗੇ ਉਹ ਰੰਗ ਵਾਲੇ, ਉਹ ਵੀ ਅੱਜ ਪਹੁੰਚ ਗਏ। ਤੇ ਹੁਣ ਚਲੋ ਬਾਕੀ ਜਾ ਕੇ ਦੇਖਦੇ ਹਾਂ ਹੁਣ ਘਰਾਂ ਕਰਦੇ ਕੰਮ ਕਾਰ। ਅੱਜ ਖਰਖਰਾ ਵੀ ਨਹੀਂ ਤਿੰਨਾਂ ਪਰੇ ਫਿਰਿਆ, ਬਸ ਦਾਣਾ ਦੂਣਾ ਪਾ ਕੇ ਆ ਗਿਆ ਤਾਂ ਫਿਰ ਮੈਂ। ਬਾਕੀ ਕੱਲ੍ਹ ਸ਼ਹਿਜ਼ਾਦੇ ਨੇ ਛੋਲੇ ਛੂਲੇ ਵੀ ਲਿਆਂਦੇ ਤੇ ਉਹ ਵੀ ਭਿਉਂਣੇ ਸ਼ੁਰੂ ਕਰਤੇ, ਅੱਜ ਪਾਏ ਤੇ ਆਪਾਂ ਨੇ ਸਵੇਰ ਤੇ। ਤੇ ਫਿਰ ਫੀਡ ਫੂਡ ਵੀ ਲੈਣ ਜਾਣਾ ਬਾਈ 25 ਤਰੀਕ ਤੱਕ ਦੇਖਦੇ ਹਾਂ, ਹਜੇ ਚਲੋ ਹੈਗੀ ਆ ਫੀਡ, ਚੱਲੀ ਜਾਣਾ। ਤੇ ਬਾਕੀ ਹੁਣ ਚੱਲਦੇ ਆ ਟਰੈਕਟਰ ਲੈ ਕੇ। ਆਹ ਲੱਦ ਲਈਏ ਸਮਾਨ। ਲਓ ਬਈ, ਉਰੇ ਆਪਣਾ ਸਾਰਾ ਸਮਾਨ ਪਿਆ ਪਿਆ ਹੁਣ। ਰੰਗ ਲੱਗੇ ਪਏ ਕਰਨ। ਅੱਜ ਪ੍ਰਾਈਮਰ ਪ੍ਰੂਮਰ ਹੀ ਵੱਜੂਗਾ। ਬਾਕੀ ਸਹਿਬਾ ਹੁਣ ਅੰਦਰ ਕਰਤੀ ਆਪਾਂ ਨੇ, ਦਾਣਾ ਪਾ ਦਈਏ ਦੁਪਹਿਰ ਵਾਲਾ। ਤੇ ਸਹਿਬਾ ਉਰੇ ਕਰਤੀ, ਸ਼ਹਿਜ਼ਾਦਾ ਬਾਹਰ ਛੱਡਤਾ ਆਪਾਂ ਨੇ। ਹੁਣ ਦੁਪਹਿਰਾ ਦੁਪਹਿਰਾ ਇਹ ਸਾਰਾ ਲਾਊਂਗਾ, ਸ਼ਾਮ ਨੂੰ ਅੰਦਰ ਕਰਨਾ। ਤੇ ਹੀਰੇ ਨੂੰ ਤਾਂ ਆਪਾਂ ਇੱਧਰ ਲਿਆਉਂਦੇ ਨਹੀਂ, ਹੁਣ ਇੱਧਰ ਪੱਲੜ ਪੁੱਲੜ ਲਾਉਣਾ ਆ ਕੇ। ਪਹਿਲਾਂ ਵੱਟਾਂ ਵੁੱਟਾਂ ਪਾਈਏ, ਹੁਣ ਚਾਹ ਪਾਣੀ ਪੀਤਾ ਏ। ਤੇ ਸ਼ਹਿਜ਼ਾਦਾ ਇੱਧਰ ਛੱਡਿਆ ਹੋਇਆ ਹੁਣ। ਦਾਣਾ ਇਹਨੇ ਤਾਂ ਖਾ ਲਿਆ ਆਪਣਾ, ਖੁਰਲੀ ਆਪਾਂ ਲਾਈ ਵੀ ਬਾਈ ਉਰੇ ਦਾਣਾ ਹੀ ਬਸ ਪਾਉਂਦੇ ਆਪਾਂ, ਹੋਰ ਕੁਛ ਨਹੀਂ ਪਾਉਂਦੇ ਇਹਦੇ 'ਚ। ਉਹ ਵੀ ਜੇ ਲੋੜ ਪੈ ਗਈ, ਨਹੀਂ ਤਾਂ ਆਪਣਾ ਅੰਦਰ ਸਵੇਰੇ ਖਿਲਾ ਦਈਦਾ, ਦੁਪਹਿਰ ਵਾਲਾ ਦਾਣਾ ਹੀ ਖਾਂਦੇ ਬਸ ਉਰੇ। ਤੇ ਦੇਖਦੇ ਖੁਰਲੀ ਆਪਾਂ ਨੇ ਪੱਕੀ ਦੂਈ ਬਣਵਾ ਦੇਣੀ ਇਹਨਾਂ ਨੂੰ। ਬਾਕੀ ਪੂਰਾ ਗਾਹ ਪਿਆ ਵਾ ਇੱਧਰ, ਜੱਗੇ ਇਹਨਾਂ ਨੇ ਟਾਇਲ ਲਾਉਣ ਲੱਗੇ ਵੀ ਆ, ਰਹਿੰਦੀ ਤੀ ਮਕਾਨ ਨੂੰ। ਤਵੀਆਂ ਤੁਵੀਆਂ ਨੂੰ ਹੁਣ ਰੰਗ ਹੋਊਗਾ, ਟਰਾਲਾ ਵੀ ਲੈ ਕੇ ਆਉਣਾ ਫਿਰ। ਪਹਿਲਾਂ ਆਪਾਂ ਜੱਗੇ ਨਾਲ ਟਰੈਕਟਰ ਲਿਆ ਕੇ ਡੈਡੀ ਨੇ ਫਿਰ ਲਾ ਤੇ ਤੇ ਉਹਦੇ ਤਵੀਆਂ ਤੁਵੀਆਂ ਧੋਣੇ ਨੂੰ।
ਬਾਕੀ ਇਹਦੇ 'ਚ ਛੋਲੇ ਛੂਲੇ ਭਿਉਣ ਨੂੰ ਰੱਖ ਲਏ ਆਪਾਂ ਨੇ। ਆਹ ਮੈਂ ਵਧੀਆ ਚੀਜ਼ ਆ ਇਹ, ਮਿੱਟੀ ਦਾ ਬਰਤਨ। ਤੇ ਇਹ 'ਚ ਕਣਕ ਰੱਖੀ ਹੋਈ ਉੱਪਰ ਤੇ ਛੋਲੇ ਛੂਲੇ ਪਏ ਆ, ਉਹ ਪਿਆ ਥੈਲਾ ਛੋਲਿਆਂ ਦਾ। ਮੈਂ ਫੀਡ ਦੇ ਥੈਲੇ ਵੀ ਮੁੱਕਣੇ ਵਾਲੇ, ਫੀਡ ਲੈ ਕੇ ਆਉਣੀ ਹੁਣ ਜਾ ਕੇ 25 ਤਰੀਕ ਤੱਕ। ਇੱਕ ਆ ਪਿਆ, ਸ਼ਹਿਜ਼ਾਦੇ ਦਾ ਵੀ ਪਿਆ, ਆਹ ਖਤਮ ਹੋ ਗਿਆ ਸੀ। ਬਸ ਸ਼ਾਮ ਜੋਗੀ ਰਹਿ ਗਈ। ਚੂਹੇ ਬਹੁਤ ਤੰਗ ਕਰਦੇ ਬਈ, ਉਹਦੇ ਲੋਟ ਨਹੀਂ ਆਉਂਦੀ। ਇੱਕੇ ਰਹਿ ਗਿਆ ਹੁਣ, ਉਹ ਬਹੁਤ ਤੰਗ ਕਰਦਾ, ਥੈਲੇ ਪਾੜੇ ਪਏ। ਬਾਕੀ ਚੱਲਦੇ ਹਾਂ ਹੁਣ, ਵੱਟਾਂ ਪਾ ਆਈਏ। ਕੱਖ ਆਪਾਂ ਇਹਦੇ ਪਰ ਲੱਦ ਲਏ ਤੇ ਜਿਹੜੀ ਚਰੀ ਖੜੀ ਤੀ ਰੂਟਾਵੇਟਰ 'ਤੇ, ਉਹ ਲਾਇਆ ਵਾ ਟਰੈਕਟਰ ਸਾਈਡ। ਸ਼ਹਿਜ਼ਾਦੂ, ਤੇ ਤੈਨੂੰ ਖੋਲ ਦੇਵਾਂ। ਸਾਹਿਬਾ ਨੂੰ ਅੰਦਰ ਕਰਨ ਕੇ ਫਿਰ ਇਹਨੂੰ ਬੰਨ੍ਹ ਦਿੰਦੇ ਆ, ਫਿਰ ਇੱਥੇ ਨੂੰ ਟੱਪਣ ਨੂੰ ਕਰਦਾ। ਉਰੇ ਆ ਪੁੱਤ, ਖੜ ਜਾ, ਦੇਖ। ਚੱਲ, ਚੱਲ ਉਧਰ। ਲੈ ਖਾਜ ਕਰਾ। ਓਏ, ਪਿੱਛੇ ਹਟੀ। ਹਟ, ਹਟ ਪਿੱਛੇ, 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 ਪਿੱਛੇ ਹਟ। ਸ਼ਹਿਜ਼ਾਦ। ਓਏ, ਪਿੱਛੇ ਹਟ, ਨੇ ਪੂੰਛ ਫੜਾਈ। ਹਟੀ ਪਿੱਛੇ। ਆ ਜਾ, ਆ ਜਾ, ਆ ਜਾ। ਆ ਜਾ, ਆ ਜਾ, ਆ ਜਾ। ਮੈਂ ਵਿਚਾਰੇ ਨੂੰ ਹਜੇ ਟਾਈਮ ਮਿਲਦਾ ਨਹੀਂ ਹੈਗਾ, ਮੱਖੀ ਕਰਕੇ ਲੱਤ ਮਾਰੀ ਜਾਂਦਾ ਹਜੇ। ਮੱਖੀ ਥੋੜ੍ਹੀ ਤੰਗ ਕਰਦੀ ਹੈ, ਲੋਟ ਨਹੀਂ ਆਉਂਦੀਆਂ ਮੱਖੀਆਂ। ਮੋਤੂ। ਚੱਲ ਰੱਸਾ ਖਿੱਚੀ। ਚੱਲ ਹੁਣ। ਮੇਰਾ ਪੁੱਤ ਹੈ ਸੋਹਣਾ। ਸ਼ਾਮ ਨੂੰ ਇਹਨਾਂ ਨੂੰ ਦੇਖਦੇ, ਜੇ ਟਾਈਮ ਲੱਗ ਗਿਆ ਨਾ, ਅੱਜ ਵਿਚਾਰੇ ਬਾਹਰ ਕੱਢਣੇ ਆ। ਸਾਹਿਬਾ ਰਹੀ, ਇਹਨੂੰ ਖੁੱਲਾ ਛੱਡ ਕੇ ਲੈ ਜਾਣਾ ਸਾਹਿਬਾ ਨੂੰ, ਤੇ ਉੱਪਰ ਬਹਿ ਕੇ ਜਾਊਂਗਾ ਮੈਂ। ਦੇਖਦੇ ਬਸ ਹੁਣ ਮਾੜਾ ਜਿਹਾ ਦਮਾ ਦਮ ਕੰਮ ਨਿਬੇੜ ਦਈਏ। ਮੈਨੂੰ ਤਾਂ ਆਪ ਇੱਦਾਂ ਦਾ ਲਾਹਾ ਹੁੰਦਾ ਵੀ ਘੁਮਾ ਲਿਆ ਮੈਂ ਇਹਨਾਂ ਨੂੰ। ਕੱਲ੍ਹ ਨੂੰ ਫੇਰ ਨਹੀਂ ਟਾਈਮ ਲੱਗਣਾ, ਕੱਲ੍ਹ ਨੂੰ ਵੀ ਜਾਣਾ ਬਈ ਸੁਹਾਣੇ। ਲੈ ਵੀ, ਦਾਣਾ ਦੂਣਾ ਤਾਂ ਇਹਨੇ ਖਾ ਲਿਆ, ਤਾਂ ਹੁਣ ਚਰੀ ਜੀ ਪਾਈ ਵੀ ਤੀ ਉਹਨੂੰ, ਲਿਆ ਕੇ ਐਂ ਰੱਖ ਦਿੱਤੀ, ਖਾਈ ਜਾਂਦਾ ਮਾੜਾ ਮੋਟਾ। ਉਹ ਲੱਗੇ ਵੇ ਜੱਗੇ ਨੇ ਟਾਇਲ ਲਾਉਣ, ਇੱਕ ਉਹ ਰਹਿੰਦੀ ਆ ਅਜੇ। ਹੁਣ ਕੋਠੀ ਦੀ ਲੁੱਕ ਘੈਂਟ ਬਣਨੀ ਆ, ਹੁਣ ਸੋਹਣੀ ਲੱਗੂ।
ਹਾਂਜੀ ਬਾਈ, ਲਓ ਅੱਜ ਸ਼ਹਿਜ਼ਾਦਾ ਕੱਢ ਲਿਆ, ਹੁਣ ਦੇਖਦੇ ਕਿਆ ਰੰਗ ਲਾਉਂਦਾ। ਸਾਹਿਬਾ ਦੇ ਨਾਲ ਨਾਲ ਤੋਰੀ ਜਾਂਦੇ ਆ, ਪਰ ਕਹਿੰਦਾ ਤਾਂ ਕੁਛ ਨਹੀਂ ਹੈਗਾ ਅੱਜ। ਤੇ ਥੋੜਾ ਜਿਹਾ ਜੀ ਲਵਾਵੇ ਵਾਸਤੇ ਖੱਬਲ ਖੁੱਬਲ ਖਾਂਦਾ ਜਾਈ ਜਾਂਦਾ। ਇਹਨੂੰ ਖੜਾ ਲੈਂਦੇ, ਕੋਈ ਚੱਕਰ ਨਹੀਂ। ਕਹਿੰਦਾ ਇੱਕ ਵਾਰੀ ਐਂ ਮਾਂਝਾ ਲਵਾ ਕੇ ਨਾ ਤੇ ਮੈਨੂੰ ਸੌਖਾ ਹੋ ਜਾਊਗਾ ਜੀ। ਇਸ਼ੂ ਨੂੰ ਬੁਲਾਇਆ ਮੈਂ, ਮੈਂ ਇੱਕ ਦਿਨ ਕਢਵਾ ਦੇ ਤੇ ਮੈਨੂੰ ਕੋਈ ਚੱਕਰ ਨਹੀਂ ਹੈਗਾ। ਬਸ ਬਸ, ਉਹ ਉੱਧਰ ਜਾ, ਤੋਰੀ ਜਾ, ਮਾੜਾ ਝਿੜਕਦੀ ਜਾ, ਤੇਰੇ ਕੋਲ ਨੂੰ ਆਇਆ ਛੱਡ ਦੇ। ਲੋ ਜੀ ਬਾਈ, ਤੇ ਮਾਰ ਮੌਜਾਂ, ਜਾ ਪੁੱਤ, ਜਾ ਜਾ ਜਾ, ਤੋਰੀ ਜਾ, ਤੋਰੀ ਜਾ ਇੱਧਰ ਨੂੰ। ਆਏ ਤੇਰੇ, ਆ ਜਾ ਓਏ।
ਪੈ ਗਿਆ, ਪੈ ਗਿਆ ਡੰਡੀ ਮੈਂ ਕਹਿੰਦਾ।
ਆ ਜਾ ਆ ਜਾ।
ਸ਼ਹਿਜ਼ਾਦੇ।
ਆਇਓ ਭੱਜਣ ਦੇ, ਬਣਾਈ ਉਹਦੀ ਬਣਾ ਦੀ। ਹਾਂਜੀ, ਮੋੜ ਲਈ, ਮੋੜ ਲਈ ਉਰੀ ਤੇ ਮੋੜ ਲਿਆ, ਮੋੜ ਲਿਆ ਘੋੜੀ। ਸ਼ਾਬਾਸ਼ ਤੇਰੇ, ਆ ਲਾਉਂਦਾ ਰੰਗ ਅੱਜ।
ਆਇਆ।
ਚੱਲ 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 ਚੱਲ, ਭੱਜ ਲੈ ਭੱਜ ਲੈ, ਹਟ ਜਾ। ਮੈਨੂੰ ਸਾਹਿਬਾ ਕੋਲ ਜਾਣ ਦੇ। ਹੁਣ ਇਹਨੂੰ ਨਾ ਧਿਆਨ ਰੱਖੀ, ਨਾਲੇ ਰਹੀਂ ਸਾਹਿਬਾ ਦੇ, ਠੀਕ ਆ? ਪਤਾ ਕੀ ਚੱਕਰ? ਚੱਲ ਚੱਲ ਚੱਲ। ਨਾ ਨਾ, ਕੁਛ ਨਹੀਂ ਕਹਿੰਦਾ, ਡਰ ਨਾ।
ਖੜ ਜਾ, ਖੜ ਜਾ।
ਆ ਜਾ, ਤੁਰੀ ਜਾਈ ਸੀ ਮੇਰੇ ਨਾਲ। ਪਤਾ ਕਿਆ, ਸਾਹਿਬਾ ਦੇ ਉੱਪਰ ਨਾ ਚੜ। ਚੱਲ ਚੱਲ, ਮੈਂ ਤੁਰੀ ਜਾ, ਕੋਈ ਨਾ, ਆਰਾਮ ਕੋਲ ਤੁਰੀ ਜਾ।
ਨਹੀਂ ਨਹੀਂ, ਮੈਨੂੰ ਕੰਡਿਆਲਾ ਉਹਦਾ ਨਹੀਂ ਨਾ ਪਤਾ ਕਿ ਕਿੱਧਰ ਤੇ
ਉਹ ਨਹੀਂ ਨਹੀਂ, ਕੰਡਿਆਲਾ ਨਹੀਂ ਆਉਂਦਾ, ਲੈ ਫੜ ਚਿੱਡੀ ਝਿੜਕਦੇ ਇੰਨਾ ਨਹੀਂ ਕੁਛ ਕਹਿੰਦਾ। ਆ ਜਾ ਓਏ, ਆ ਦੇਖ, ਆ ਜਾ ਆ ਜਾ ਆ ਜਾ। ਆਏ ਖੋਲ ਸਰੀਰ ਆ, ਸ਼ਾਬਾਸ਼ ਮੇਰਾ ਪੁੱਤ। ਚੱਲ ਚੱਲ ਚੱਲ। ਅੱਜ ਬਾਈ ਲੋਟ ਆ ਗਿਆ ਕੰਮ। ਆ ਜਾ ਆ ਜਾ ਸ਼ਹਿਜ਼ਾਦਿਆ ਓਏ, ਆ ਜਾ। ਆ ਮਾਰਦਾ ਬੜਕ, ਆ ਦੇਖ ਸ਼ਹਿਜ਼ਾਦੇ, ਛੱਡ ਮੋੜ ਦੇ ਮੋੜ ਦੇ। ਆ ਜਾ ਆ ਜਾ ਆ ਜਾ ਆ ਜਾ।
ਮੁੜੇ ਮੁੜੇ।
ਜੇ ਤੈਨੂੰ ਕਿਹਾ 2 ਕਿੱਲਿਆਂ ਦੀ ਇਹਦੀ ਹੱਦ ਹੋਊਗੀ। ਘੋੜੀ ਨਾਲ ਵੀ ਐਂ ਕਰਦਾ ਤਾਂ ਬਾਈ ਕਰਦਾ ਸੀ। ਹੁਣ 2 ਕਿੱਲੇ ਉੱਧਰ ਨੂੰ ਭੱਜ ਲੈਣੇ, 2 ਕਿੱਲੇ ਇੱਧਰ ਨੂੰ। ਦੇਖ ਉਹ ਕੂਲਰ ਕੋਲ ਨੂੰ ਹੋ ਜੂ।
ਅੱਜ ਬਾਈ ਲੋਟ ਆ ਗਿਆ ਕੰਮ। ਆ ਜਾ ਆ ਜਾ ਸ਼ਹਿਜ਼ਾਦਿਆ, ਓਏ ਆ ਜਾ। ਆ ਮਾਰਦਾ ਬੜਕ, ਆ ਦੇਖ ਸ਼ਹਿਜ਼ਾਦੇ, ਛੱਡ ਮੋੜ ਦੇ। ਆ ਜਾ ਆ ਜਾ ਆ ਜਾ ਆ ਜਾ।
ਮੁੜਿਆ ਮੁੜਿਆ।
ਤੈਨੂੰ ਕਿਹਾ 2 ਕਿੱਲਿਆਂ ਦੀ ਇਹਦੀ ਹੱਦ ਹੋਊਗੀ। ਘੋੜੀ ਨਾਲ ਵੀ ਐਂ ਕਰਦਾ ਤਾਂ ਬਾਈ ਕਰਦਾ ਫਿਰ। ਹੁਣ 2 ਕਿੱਲੇ ਉੱਧਰ ਨੂੰ ਭੱਜ ਲੈਣੇ, 2 ਕਿੱਲੇ ਇੱਧਰ ਨੂੰ। ਦੇ ਉਹ ਪਪੂਲਰ ਕੋਲ ਨੂੰ ਹੋ ਜੂ। ਇੱਧਰ ਨੂੰ ਤੂੰ ਚੱਲ ਚੱਲ, ਉਹ ਜਾਣਾ ਚੱਲ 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 ਇੱਥੇ। ਆ ਜਾ ਆ ਜਾ ਓਏ, ਆ ਜਾ ਦੇ, ਆ ਜਾ ਆ ਜਾ ਆ ਜਾ ਆ ਜਾ, ਆ ਦੇਖ, ਆ ਗਿਆ, ਆ ਜਾ ਆ ਜਾ ਆ ਜਾ ਆ ਜਾ ਮੇਰਾ ਪੁੱਤ। ਤੁਰੀ ਜਾ ਇਸ਼ੂ, ਲੰਬੀ ਤੋਂ ਤੋੜ ਮਾੜੀ ਇਹਨੂੰ। ਦੇਖੀ ਆ ਗਿਆ, ਆ ਦੇ ਪਿੱਛੇ ਆ। ਆ ਦੇਖ ਆ ਦੇਖ ਸ਼ਹਿਜ਼ਾਦੇ, ਛੱਡੀ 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 ਛੱਡੀ, ਆ ਜਾ। ਚੱਲ ਪੁੱਤ ਚੱਲ ਮੇਰੀ ਬੱਗੀ ਏ। ਅੱਜ ਤਾਂ ਇਹ ਵੀ ਨੱਚਦੀ ਜਾਂਦੀ। ਚੱਲ ਚੱਲ ਸ਼ਹਿਜ਼ਾਦੇ,
ਹੈ ਉਹ। ਕੱਢਦੇ ਕੱਢਦੇ ਫਿਰ ਵੀ ਹੋ ਲਿਆ ਲੈ ਕੰਮ।
ਤੂੰ ਐ ਵੀ ਛੱਡ ਦਵਾ ਦੌੜ।
ਉਹ ਮੁੜਿਆ ਆਇਆ ਪਿੰਡ ਤੇ ਜਾ ਕੇ।
ਆ ਜਾ ਆ ਜਾ ਮੇਰਾ ਪੁੱਤ,
ਸਾਈਡ ਹੋ ਜਾ ਜੱਟੇ।
ਚੱਲ ਚੱਲ, ਇੱਥੇ ਪਰਾਲੀ ਕੋਲ ਖੜ ਜਾ। ਆ ਜਾ ਆ ਜਾ, ਚੱਲ
ਪਿੰਡ ਤੇ ਮੁੜਿਆ ਆਇਆ, ਦੇਖ ਲੈ।
ਚੱਲ ਉਧਰ, ਚੱਲ ਉਧਰ, ਚੱਲ ਚੱਲ ਚੱਲ। ਇਸ਼ੂ ਆ ਜਾ ਪਿੱਛੇ, ਆ ਜਾ ਪਿੱਛੇ ਹੋ ਕੇ, ਉਰੇ ਨਾ ਆਵੇ ਹੁਣ। ਆ ਜਾ ਆ ਜਾ, ਨਾਲ ਤੁਰੀ ਜਾ। ਚੱਲ ਲੋਟ ਲੋਟ। ਕੁਛ ਨਹੀਂ ਕਹਿੰਦਾ ਜੰਟ, ਤੇਰੇ ਪਰ ਨਹੀਂ ਆ ਸਕਦਾ, ਇੰਨਾ ਉਹ ਨਹੀਂ ਇਹ ਹੈਗਾ। ਚੱਲ ਓਏ, ਤੁਰੀ ਜਾ ਤੁਰੀ ਜਾ। ਇਹ ਕਦੇ ਵੀ ਘੋੜਾ ਵਿੱਚ ਨਹੀਂ ਆਏ ਵੱਜ ਸਕਦਾ ਕਦੇ ਵੀ। ਉਹ ਤਾਂ ਅਚਾਨਕ ਜਿੱਕਣਾ ਭੱਜੇ ਵੇ ਹੁੰਦੇ, ਜ਼ਿਆਦਾ ਹੀ ਤੇਜ਼ ਦੌੜ ਛੱਡੀ ਵੀ ਉੱਪਰ ਬੈਠਾ ਬੰਦਾ ਜਾਂ ਕੋਈ ਚੀਜ਼ ਤੇ ਡਰਿਆ ਵਿਆ, ਫਿਰ ਵਿੱਚ ਵੱਜਦੇ। ਉਹ ਇਹਨੂੰ ਪਤਾ ਸਾਰਾ ਕੁਛ, ਇਹਨੂੰ ਪਤਾ ਵੀ ਮੈਂ ਇੱਥੇ ਤੱਕ ਰੁਕਣਾ ਇਹਨੇ, ਉਹ ਸਪੀਡ ਹੌਲੀ ਹੋ ਜਾਂਦਾ। ਹਾਂ ਬਸ ਆਹ ਖੱਬਲ ਚੁਗਣ ਵਾਲੀ ਆਦਤ ਬਣਾ ਲਾ ਆਪਣੀ। ਚੱਲ ਚੱਲ ਉਧਰ, ਚੱਲ ਉਧਰ, ਚੱਲ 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 ਉਧਰ, ਚੱਲ ਚੱਲ ਚੱਲ।
ਚੁੱਕਦਾ ਆ ਗੱਬਲ, ਐ ਮੂੰਹ ਮਾਰ ਪੁੱਤ ਮੇਰਿਆ। ਚੱਲ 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 ਫਿਰ। ਹੁਣ ਐ ਤੂੰ ਇਹ ਨਾ ਘਰਾਂ ਲਾ ਦੇਣਾ ਆਪਾਂ ਨੇ ਖੁੱਲਾ, ਫਿਰ ਤਾਂ ਜਮਾਂ ਹੀ ਲੋਟ ਆ ਜਾਣਾ ਕੰਮ।
ਹਾਂ, ਤਾਂ ਇੱਕ ਵਾਰੀ ਤਾਂ ਹੋ ਗਿਆ ਤਾਂ ਵੀ ਲੈ ਲਈਏ।
ਨਹੀਂ, ਇਹਨੂੰ ਦਿਖੀ ਨਹੀਂ ਨਾ ਉਰੇ ਤੇ ਇਹ ਮੁੜ ਗਿਆ। ਆਪਾਂ ਉਹ ਚਲੇ ਗਏ। ਚੱਲ ਚੱਲ ਫਿਰ ਹੈ।
ਵਿੱਚ
ਚੱਲ ਚੱਲ। ਇਹ ਮਿਰਜੇ ਦੀ ਬੱਗੀ ਬਣ ਗਈ ਸੀ ਬਾਈ ਅੱਜ ਤਾਂ, ਇਹ ਵੀ ਭੱਜੀ ਪੂਰੀ। ਆ ਇਹਨੇ ਜ਼ੋਰ ਜਿਹਾ ਮਾਰ, ਹਟ ਉੱਧਰ। ਇਹਨੇ ਜ਼ੋਰ ਮਾਰਨਾ ਤਾਂ ਮਾਰਦਾ, ਥੱਕ ਗਿਆ ਹੁਣ। ਹੁਣ ਇਹਨੇ ਟਿਕ ਜਾਣਾ ਬਸ, 5-10 ਮਿੰਟ ਦਾ ਹੀ ਕੰਮ ਤਾਂ। ਤੇਰੇ ਕੋਲ ਨਹੀਂ ਆਉਂਦਾ, ਐਂ ਹੱਥ ਖੜਾ ਕਰਦੇ ਵਾ ਜਦ ਝਿੜਕ ਕੇ, ਕੁਛ ਨਹੀਂ ਕਹਿੰਦਾ। ਜੇ ਆ ਵੀ ਗਿਆ, ਇਹ ਨਹੀਂ ਦੰਦੀ ਦੁੰਦੀ ਵੱਢਦਾ, ਇਹਦਾ ਹੀ ਆ ਉਹ ਕੱਬਾ ਜਿਹਾ। ਬਾਕੀ ਬਾਈ ਅੱਜ ਮਨ ਖੁਸ਼ ਹੋ ਗਿਆ ਆਪਣਾ, ਜਿਹੜੀ ਥਕਾਵਟ ਤੀ ਮੇਰੀ ਸਾਰੀ ਲਹਿ ਗਈ। 3-4 ਦਿਨ ਹੋ ਗਏ ਥੱਕੇ ਵੇ ਨੂੰ, ਐਨ ਬੁਰਾ ਹਾਲ ਹੋਇਆ ਪਿਆ ਤਾ, ਥਕਾਵਟ ਲਹਿ ਗਈ। ਆਹ ਕਿਆ ਕਰਦੇ? ਚੱਲ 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 ਅੱਗੇ, ਹਾਂ ਚੱਲ ਚੱਲ, ਇੱਥੇ ਮਾਰ ਥੌਰੂ ਲਾ ਲੇਟੇ ਲੂਟੇ ਹੈ। ਉਹ ਆਹ ਬਾਇਆ ਵੇ ਉਰੇ ਵਧੀਆ ਨਾ ਰੋਡ ਲਵਾਉਣ ਨੂੰ।
ਸਾਡੇ ਵਾਲੀ ਛੁੱਟੀ ਆ ਅੱਜ।
ਖਾਲੀ ਚੱਲ ਚੱਲ ਚੱਲ। ਕੁਛ ਨਹੀਂ ਕਹਿੰਦਾ, ਤੁਹਾਨੂੰ ਤਾਂ ਕੱਦੀ ਕਾਰਵਾਈ ਪੈ ਗਈ ਸੀ। ਆ ਡਾਕਾ ਬੰਦ ਹੋਏ
ਆ ਮੁੰਡਾ ਨਵਾਂ ਪੁੱਜਿਆ ਜੀ ਅੱਜ। ਏਦਾਂ ਦੇਖ ਓਏ ਛੋਟੇ।
ਮੇਰੇ ਨਾ ਢੂਏ 'ਚ ਲੱਤਾਂ ਰੱਖਦੀ। ਆ ਕੰਮ ਲੋਟ ਆ ਬਾਈ, ਨਜ਼ਾਰਾ ਬੰਨ ਛੱਡਿਆ ਅੱਜ ਤਾਂ। ਇੱਕ ਉੱਪਰ ਤੇ ਸਾਹਿਬਾ ਵੀ ਸਾਊ ਬਥੇਰੀ ਆ। ਹੈਂ, ਚੱਲ
ਲੈ ਜੀ, ਮਸਤ ਗਿਆ ਪੂਰਾ।
ਆ ਜਾਓ ਉੱਥੇ ਅੱਗੇ ਖਿਚਾ ਲਈ ਫਿਰ ਉੱਥੇ। ਚੱਲ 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 ਚੱਲ।
ਚਲੋ ਚਲੋ।
ਲੋ ਜੀ, ਘਰ ਐਂਟਰ ਹੋਣ ਲੱਗੇ ਬਈ। ਉਹ ਉੱਥੇ ਲੈ ਕੇ ਗਏ ਤੇ ਉਹ ਕੋਠੀ ਦੇ ਪਿੱਛੇ ਜਿੱਦਾਂ ਨਾਲੇ ਆ।
ਹਾਂ, ਆਇਆ ਮਜ਼ਾ ਫਿਰ? ਲੈ ਵੀ ਖੇਲ ਤੋਂ ਜਾ, ਲੇਟਾ ਲੂਟਾ ਲਾ ਲਾ ਹੁਣ। ਗਰਮੋ ਗਰਮੀ ਹੋਇਆ ਪਿਆ। ਬਾਕੀ ਬਈ ਆਹ ਅਲਰਜੀ ਜੀ ਹੋ ਗਈ ਤੀ, ਅੱਜ ਫੇਰ ਟੀਕਾ ਲਵਾਇਆ ਤੇ ਉਦੋਂ ਦਾ ਐਡੇ ਐਡੇ ਧੱਫੜ ਤੇ, ਅੱਜ ਤਾਂ ਹੁਣ ਬਰੀਕ ਜੇ ਰਹਿ ਗਏ। ਸਾਈਡ ਨੂੰ ਕਰ ਲੈ ਜੰਟੀ, ਇੱਧਰ ਨੂੰ ਕਰ ਲੈ। ਤੇ ਹੁਣ ਤਾਂ ਇੰਨੇ ਇੰਨੇ ਕੁ ਧੱਫੜ ਜੇ ਰਹਿ ਗਏ, ਉਹ ਵੀ ਹੋ ਜੂਗੇ ਸੈੱਟ। ਚਲੋ ਬਾਕੀ ਹੁਣ ਤੇ ਦਾਣਾ ਦੂਣਾ ਪਾਉਂਗੇ ਹੁਣ ਇਹਨੂੰ ਰੁੱਕ ਕੇ, ਐਵੇਂ ਲੇਟਾ ਲੂਟਾ ਲਾ ਲਵੇ। ਆ ਗੇਟ ਫੜ ਕੇ ਰੱਖ ਇੱਕ। ਓਏ, ਇੱਥੇ ਹੱਥ ਲਾਉਣਾ। ਹਟ ਹਟ, ਛੱਡ ਦੇ, ਚੱਲ ਹੋ ਜਾ। ਲਓ ਜੀ ਬਾਈ, ਅੱਜ ਸ਼ਹਿਜ਼ਾਦੇ ਨੂੰ ਉੱਧਰ ਬੰਨਣ ਲੱਗੇ ਆਂ। ਚੱਲ ਚੱਲ ਮੂਹਰੇ ਹੋ ਉਰੇ ਹੋ ਜਾ, ਮੂਹਰੇ ਲੰਘ ਜਾ। ਭੱਜ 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 ਭੱਜ, ਲੰਘ ਜਾ, ਲੰਘ ਜਾ, ਲੰਘ ਜਾ। ਉਹ ਅੱਖਾਂ 'ਚ ਨਾ ਮਾਰ, ਉੱਧਰ ਨੂੰ। ਲਓ ਜੀ, ਅੱਜ ਤਾਂ ਪਿਆਰ ਨਾਲ ਹੀ ਆ ਗਿਆ ਉਰੇ। ਆ ਬੱਲੇ, ਜਮਾ ਵੀ ਤੰਗ ਨਹੀਂ ਕਰਿਆ। ਇੰਨਾ ਸਾਊ ਹੋ ਗਿਆ ਹੀਰੇ ਤੂੰ। ਓਏ ਪਿੱਛੇ ਪਿੱਛੇ ਹਟ, ਪਿੱਛੇ। ਦਾਣਾ ਖਾ ਲਾ ਚੁੱਪ ਕਰਕੇ। ਮੁਰਲੀ ਸਾਈਡ ਆ ਜਾ ਇੱਧਰ, ਮਾੜਾ ਲਾਈਟ ਜੀ ਮਾਰ। ਇੱਥੇ ਨੂੰ ਆ ਜਾ, ਇੱਥੇ ਨੂੰ। ਪਿੱਛੇ ਹਟ, ਹਟ ਪਿੱਛੇ। ਚੁੱਪ ਕਰਕੇ ਦਾਣਾ ਖਾ ਲੈ ਜਿਹੜਾ ਖਾਣੇ ਵਾਲਾ। ਕਿਆ ਸੁੰਘਦਾ ਤੂੰ? ਲੈ, ਹਟ ਜਾ ਬਸ ਪੁੱਤ। ਆਹ ਕੰਮ ਚਲਾਉਣਾ ਮੈਂ ਸਾਲਾ ਸੰਗਲ ਲਾਉਣਾ ਪੈਂਦਾ ਭਾਈ, ਕਿਆ ਕਰੀਏ।
ਮੂੰਹ ਤਾਂ ਪਹੁੰਚਦਾ ਉਹਦਾ।
ਛੱਡ ਪੁੱਤ, ਨਿਕਲ ਜਾ ਤੂੰ। ਜਾ ਦੇ ਓਏ, ਕਰ ਲਾ, ਕਰ ਲਾ ਜਗ੍ਹਾ ਚੱਕ। ਲਾਉਣਾ ਤੇਰੇ ਪਿਛਾੜੀ, ਫੇਰ ਆਣੀ ਤੇਰੀ ਅਕਲ ਟਿਕਾਣੇ। ਉਹ ਦੇਖ ਦੇਖ, ਆ ਜਾ ਓਏ। ਇੰਨਾ ਤੈਨੂੰ ਖੁੱਲਾ ਛੱਡਣ ਨੂੰ ਨਹੀਂ ਛੱਡਣਾ ਉਰੇ। ਤੂੰ ਤਾਂ ਸਾਰੇ ਤੂੜੀ ਦਾ ਨਾਸ ਮਾਰ ਦੇਂਗੇ ਇਸ ਹਿਸਾਬ ਨਾਲ ਰਾਤ ਨੂੰ। ਰਾਤੋਂ ਰਾਤ ਕੀ ਬਣਨਾ ਉਰੇ।
ਬਸ ਤੇਰੀ ਦੀ ਹਾਲਾਤ ਤਾਂ ਮੋਢਾ ਫੇਰ ਦੋ ਵਾਰੀ ਹਿੱਲ ਗਿਆ ਅੱਜ। ਮੇਰਾ ਮੋਢਾ ਉੱਤਰ ਜਾਂਦਾ ਯਾਰ। ਕਰਤਾ ਕੰਮ ਜਿਹਾ। ਅੱਜ ਪਹਿਲਾਂ ਸ਼ਹਿਜ਼ਾਦੇ ਨੂੰ ਧੱਕਾ ਮਾਰਤਾ, ਹੁਣ ਉਹਨੇ ਕਾਰਵਾਈ ਕਰਤੀ। ਪਹਿਲਾਂ ਮੈਂ ਤਾਂ ਹੀ ਦੱਸਦਾ ਰਹਿੰਦਾ, ਮੈਂ ਵੀ ਠੀਕ ਆ ਪੁੱਤ। ਆ ਕੇ ਜਿੰਨੇ ਮਰਜ਼ੀ ਦਰਸ਼ਨ ਕਰ ਲੈ ਮੇਰਾ ਪੁੱਤ। ਆ ਜਾ ਉਰੇ, ਹਟ ਉਰੇ। ਇਹ ਤਾਂ ਯਾਰ ਜ਼ਿਆਦਾ ਹੀ ਜਾਮ ਨਹੀਂ ਲੱਗ ਗਿਆ। ਆ ਜਾ ਫਿਰ, ਹਟ ਅੱਗੇ, ਅੱਗੇ ਹਟ। ਬਸ ਇੱਥੇ। ਬਸ। ਜੇ ਪਛਾੜੀ ਪਵਾਉਂਗਾ ਪੁੱਤ ਕੰਡਿਆ। ਕਿਆ ਗੱਲ ਹੈ ਭਰਾ? ਹਟ ਗਏ। ਬਸ ਓਏ। ਆਏ ਘੁੰਮ ਜਾ, ਆ ਜਾ, ਆ ਜਾ। ਘੁੰਮ ਆਏ। ਇੱਧਰ ਹਟ, ਹਟ, ਹਟ। ਬਸ। ਬਸ ਓਏ। ਬਸ ਮੇਰਾ ਪੁੱਤ। ਗੇਮ ਸਾਰੀ 2 ਮਿੰਟ ਦੀ ਹੋਆ। ਇੱਕ ਵਾਰੀ ਹੱਥ ਆ ਗਿਆ ਰੱਸਾ ਤਾਂ ਨਹੀਂ ਛੱਡਦਾ। ਬਸ ਓਏ, ਬਸ। ਬਸ, ਨਾ, ਨਾ। ਅਬ ਲੱਗ ਗਏ ਜਿੰਦਰੇ। ਆ ਬੋਲ ਸ਼ਾਇਦ ਹੀਰੇ। ਗਾੜੀ ਲਾ ਕੇ ਖੜਾਉਣਾ ਤੈਨੂੰ, ਖਿੱਚਵੀਂ, ਟੈਨਸ਼ਨ ਕਿਉਂ ਲਈ ਜੀ? ਇਹਦਾ ਬਦਲਾ ਵੀ ਲੈਣਾ ਹੈ ਜੀ। ਮੋਢਾ ਹਿਲਾਇਆ ਹੈ ਜੀ। ਖਿੱਚਦਾ ਢਿੱਲੀ ਹੈ ਕਿ ਨਹੀਂ?
ਇੱਧਰਲੀ ਰੱਸੀ ਨਾਲ ਬੰਨ੍ਹ ਦਿੰਦਾ।
ਕਿਹੜੀ ਨਾਲ ਜੀ?
ਆਹ ਦੇਖ ਤਾਂ ਰੱਸਾ।
ਉਹ ਇੱਥੇ ਫਿਰ ਤੂੰ ਬਾਹਰ ਆਉਂਦਾ ਏ।
ਆਪੇ ਹੀ ਨਾ ਅੰਦਰ ਨੂੰ।
ਨਹੀਂ, ਬਹੁਤ ਬਾਹਰ ਆਉਂਦਾ।
ਉਹ ਤਾਂ ਚਾਹੀਦਾ ਇਹਨਾਂ ਨੂੰ, ਪੜਦਾ ਪੁੜਦਾ ਨਹੀਂ ਇੰਨੀ ਥਾਂ ਉਹ ਨਹੀਂ, ਇਹ ਤੇ ਤੂੜੀ
ਠੀਕ ਆ, ਕੁਛ ਨਹੀਂ ਹੈਗਾ ਉੱਧਰ ਵੀ, ਲੈ। ਐ ਲੋਟ ਆ ਗਿਆ ਕੰਮ।
ਲਓ ਜੀ, ਹੁਣ ਆਪਣਾ ਕੰਮ ਹੋ ਤਾਂ ਗਿਆ, ਪਰ ਮੇਰੀ ਵੀ ਹਿੱਲ ਗਈ। ਕੜਕ ਕੜਕ ਕਰਾਤੀ ਦੋ ਵਾਰੀ ਯਾਰ। ਹੁਣ 2-4 ਦਿਨ ਲਗਾਤਾਰ ਦਰਦ ਕਰਨਾ। ਪਹਿਲਾਂ ਸ਼ਹਿਜ਼ਾਦੇ ਨੇ ਉੱਥੇ ਜਾਂਦੇ ਜਾਂਦੇ ਨਾ ਐ ਲਈ ਜਾਂਦਾ ਤਾ ਪੰਚ, ਮੈਂ ਐਂ ਉੱਪਰ ਨੂੰ ਮਾਰੇ ਝੂਟਾ, ਆਹ ਹਿੱਲ ਗਿਆ ਸਾਲਾ। ਆਹ ਹੁਣ ਦੂਆ ਇਹਨੇ ਝਟਕਾ ਮਾਰਤਾ। ਚੱਲ ਕੋਈ ਨਾ, ਹੁਣ ਹਿੱਲ ਜੂਗਾ ਇਹ, ਇੱਕ ਦੋ ਦਿਨ ਔਖੀ ਹੋਣੀ ਆ ਥੋੜ੍ਹੀ ਜਿਹੀ, ਫਿਰ ਸੈੱਟ ਆ ਗਿਆ।
ਦੋਨਾਂ ਦਾ ਕੰਮ ਹੋ ਗਿਆ।
ਬਸ ਪੱਲੜ ਲਾਉਣ ਦੀ ਦੇਰ ਆ। ਪੱਲੜ ਆਪਾਂ ਨੇ ਉਰੇ ਤਾਂ ਨਹੀਂ ਬੰਨ੍ਹਦਾ ਮੈਂ, ਜੇ ਪੱਲੜ ਲਾਊਂਗਾ ਨਾ ਇਹ ਪੱਲੜ ਪਾੜ ਦਿੰਦਾ। ਤੇ ਉੱਥੇ ਹੁਣ ਕੋਈ ਚੱਕਰ ਨਹੀਂ ਹੈਗਾ, ਪੱਲੜ ਵੀ ਹੁਣ ਉਸ ਤੇ ਅੰਦਰ ਹੋ ਗਿਆ, ਬਾਕੀ ਪੱਲੜ ਲਾ ਦੇਣਾ। ਕੱਲ੍ਹ ਉਰੇ ਸਫਾਈ ਕਰ ਦੇਣੀ ਆ ਰੰਗ ਵਾਲੇ।
ਇਹ ਟਿਕਣੇ ਵਾਲਾ ਨਹੀਂ ਹੈਗਾ, ਟਿਕਣੇ ਵਾਲਾ ਨਹੀਂ ਹੈਗਾ।
ਹੈਂ ਨਾ ਹੁਣ ਟਿਕ ਜੇ ਕਰਨਾ ਨਹੀਂ, ਇੱਕ ਦੋ ਦਿਨ ਤਾਂ ਕਰੂੰਗਾ ਹੀ। ਚੱਲ ਆਹ ਬਾਕੀ ਇਹਦੇ ਸਮਾਨ ਸਮੂਨ ਵਾਲਾ ਰੰਗ ਵਾਲੇ ਦਾ ਨਿਬੜ ਜਾਣਾ, ਤੇ ਮੈਟ ਆਹ ਪਿਆ ਉਹਦੇ, ਮੈਟ ਮੂਟ ਵਿਛਾ ਕੇ ਐਨ ਵਧੀਆ ਕਰ ਦੇਣਾ ਉਹਨੂੰ। ਆਹ ਖੁੱਲੀ ਰਾਤ ਰਾਤ ਨੂੰ ਖੁੱਲੀ ਵਰਤ ਲੈ ਕਰਨੀ ਆਪਾਂ ਨੇ। ਇਹਦਾ ਵੀ ਪੱਕਾ ਕੰਮ ਕਰਨਾ ਪੈਣਾ, ਇਹਨੇ ਤਾਂ ਜੇਰ ਦੇਣੀ, ਕਿਉਂਕਿ ਸਵੇਰ ਤੱਕ ਗਿਰੀ ਵੀ ਹੋਊਗੀ। ਜਿੰਨਾ ਮਰਜ਼ੀ ਪੱਕਾ ਕੰਮ ਕਰੀਏ, ਇਹਨੇ ਨਹੀਂ ਛੱਡਣੀ। ਐਨ ਗੱਡੇ ਦੇਣਾ ਆਪਾਂ ਨੇ ਖੁੱਲੀ ਨੂੰ। ਚਲੋ ਬਾਕੀ ਬਾਈ ਠੀਕ ਆ, ਮੈਂ ਵੀ ਹੁਣ ਨਹਾਉਣਾ ਧੋਣਾ ਤੇ ਕਰੀਏ ਇਸ਼ਨਾਨ। ਬਾਕੀ ਠੀਕ ਆ ਜੀ, ਅੱਜ ਦਾ ਬਲੌਗ ਇੰਨਾ ਕੁ, ਮਿਲਦੇ ਕਿਸੇ ਹੋਰ ਬਲੌਗ। ਸਤਿ ਸ਼੍ਰੀ ਅਕਾਲ ਜੀ।